ਤਹਿਸੀਲਦਾਰ ਦਫ਼ਤਰ ਵਿਖੇ ਹੜਤਾਲ ਜਾਰੀ ਹੈ, ਜਿਸ ਕਾਰਨ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਸਾਡੀ Fastway ਨਿਊਜ਼ ਟੀਮ ਨਾਲ ਤਹਿਸੀਲਦਾਰ 2 ਜਗਸੀਰ ਸਿੰਘ ਮਿੱਤਲ ਨੇ ਗੱਲਬਾਤ ਕੀਤੀ। ਲੋਕਾਂ ਦਾ ਆਖਣਾ ਹੈ ਕਿ ਹੜਤਾਲ ਜਲਦ ਤੋਂ ਜਲਦ ਖਤਮ ਕੀਤੀ ਜਾਵੇ ਤਾਂ ਜੋ ਆਪਣੇ ਕੰਮ ਆਸਾਨੀ ਨਾਲ ਕਰਵਾ ਸਕਣ।
ਖੱਜਲ ਖਰਾਬੀ ਲਈ ਅਸੀਂ ਵੀ ਨਹੀਂ ਚਾਹੁੰਦੇ ਕਿਸੇ ਨੂੰ ਖਰਾਬ ਕਰਨਾ ਜੀ। ਵਿਜੀਲੈਂਸ ਵਿਭਾਗ ਵੱਲੋਂ ਜੋ ਵੀ ਸਬ ਰਜਿਸਟਰਾਰ ਦਫ਼ਤਰਾਂ ਵਿੱਚ ਮਾਨਸਾ ਤੋਂ ਰਜਿਸਟਰੀਆਂ ਲੈ ਗਏ ਸੀਗੇ, ਇੱਦਾਂ ਬੇਲੋੜੀ ਦਖਲਅੰਦਾਜ਼ੀ ਕੀਤੀ ਗਈ ਹੈ, ਉਹਦੇ ਕਰਕੇ ਹੀ ਰੋਸ ਵਜੋਂ ਹੀ ਇਹ ਰਜਿਸਟਰੀਆਂ ਦਾ ਕੰਮ ਛੱਡਿਆ ਹੈਗਾ ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ ਨੇ। ਬਾਕੀ ਰਜਿਸਟ੍ਰੇਸ਼ਨ ਤੋਂ ਇਲਾਵਾ ਬਾਕੀ ਸਾਰੇ ਤਹਿਸੀਲਦਾਰ ਆਪਦੇ ਬੈਠੇ ਹਾਂ ਜੀ, ਅਸੀਂ ਕੋਈ ਵੀ ਕੰਮ ਹੈਗਾ ਅਸੀਂ ਕਰਨ ਨੂੰ ਤਿਆਰ ਹਾਂ ਜੀ, ਇੱਥੇ ਬੈਠੇ ਹਾਂ ਡਿਊਟੀ ਤੇ। ਦੇਖੋ, ਅੱਜ ਸਰਕਾਰ ਨਾਲ ਗੱਲਬਾਤ ਵੀ ਚੱਲਦੀ ਹੈ, ਕੋਈ ਨਾ ਜੋ ਵੀ ਆਊਟਕਮ ਆਊਗਾ ਆਊਗਾ ਜੀ। ਤੇ ਡੀਸੀ ਸਾਹਿਬ ਵੱਲੋਂ ਦੂਜੇ ਅਧਿਕਾਰੀਆਂ ਦੀ ਵੀ ਡਿਊਟੀ ਲਗਾਈ ਗਈ ਹੈਗੀ ਰਜਿਸਟ੍ਰੇਸ਼ਨ ਕਰਨ ਲਈ। ਇੱਦਾਂ 7 ਤੱਕ ਸੱਦਾ ਦਿੱਤਾ ਸੀ ਜੀ। ਅੱਜ ਦੇਖੋ, ਮੇਰੇ ਖਿਆਲ 'ਚ ਮਾਨਯੋਗ ਐਕਸੀਅਨ ਸਾਹਿਬ ਨਾਲ ਯੂਨੀਅਨ ਦੇ ਨੁਮਾਇੰਦਿਆਂ ਦੀ ਗੱਲਬਾਤ ਚੱਲਦੀ ਪਈ ਹੈ, ਕੀ ਆਊਟਕਮ ਆਉਂਦਾ ਸ਼ਾਮ ਤੱਕ ਪਤਾ ਲੱਗ। ਜੋ ਵੀ ਆਦੇਸ਼ ਆਏਗਾ ਯੂਨੀਅਨ ਸਟੇਟ ਬਾਡੀ ਦਾ, ਉਸ ਹਿਸਾਬ ਨਾਲ ਫਿਰ ਕੰਮ ਕਰਾਂਗੇ।
ਜਿਹੜੀ ਹੜਤਾਲ ਹੈ, ਤਹਿਸੀਲਦਾਰਾਂ ਦੀ ਯੂਨੀਅਨ ਨੇ ਇੱਕ ਫੈਸਲਾ ਕੀਤਾ, ਇਸ ਕਰਕੇ ਹੜਤਾਲ ਕੀਤੀ ਉਹਨਾਂ ਨੇ। ਉਹਨਾਂ ਦਾ ਕਹਿਣਾ ਹੈ ਵੀ ਸਾਡੇ ਕੁਝ ਅਫਸਰਾਂ ਨੂੰ ਮਤਲਬ ਬੇਕਸੂਰ ਨੇ ਝੂਠੇ ਕੇਸਾਂ 'ਚ ਫਸਾਇਆ, ਠੀਕ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਅਗਰ ਝੂਠੇ ਕੇਸਾਂ 'ਚ ਫਸਾਇਆ ਹੈ ਤੇ ਉਹਦੀ ਲੜਾਈ ਅਦਾਲਤ 'ਚ ਲੜਨੀ ਚਾਹੀਦੀ ਹੈ। ਹੜਤਾਲ ਇੱਕ ਮੁੱਦਾ ਵਧੀਆ ਤਰੀਕਾ ਨਹੀਂ ਹੈ ਲੜਾਈ ਲੜਨ ਦਾ। ਦੇਖੋ, ਜਿਨ੍ਹਾਂ ਲੋਕਾਂ ਨੇ ਰਜਿਸਟਰੀ ਕਰਾਉਣੀ ਹੁੰਦੀ ਹੈ, ਉਹਦੇ ਵਾਸਤੇ ਤੇ ਲੋਕਾਂ ਨੇ ਹਜ਼ਾਰਾਂ ਰੁਪਈਆਂ ਦੀਆਂ ਫੀਸਾਂ, ਲੱਖਾਂ 'ਚ ਵੀ, ਕਰੋੜਾਂ ਦੇ ਵਿੱਚ ਡੀਡਾਂ ਹੁੰਦੀਆਂ, ਡੀਲਿੰਗਾਂ ਹੁੰਦੀਆਂ। ਫਿਰ ਜਦੋਂ ਅਪੁਆਇੰਟਮੈਂਟ ਲੈਣੀ ਪੈਂਦੀ ਹੈ, ਅਪੁਆਇੰਟਮੈਂਟ ਜਦੋਂ ਲੈਂਦੇ ਨੇ, ਉਹਦੇ ਵਾਸਤੇ ਮਤਲਬ ਪਹਿਲਾਂ ਫੀਸਾਂ ਜਮ੍ਹਾਂ ਕਰਾਉਣੀਆਂ ਪੈਂਦੀਆਂ, ਸਭ ਕੁਝ ਕਰਨਾ ਪੈਂਦਾ ਹੈ। ਅਪੁਆਇੰਟਮੈਂਟ ਦਾ ਮਤਲਬ ਹੁੰਦਾ ਹੈ ਵੀ ਸਾਡੀ ਡੇਟ ਤੇ ਟਾਈਮ ਨਿਸ਼ਚਿਤ ਹੋ ਗਿਆ ਰਜਿਸਟਰੀ ਕਰਾਉਣ ਵਾਸਤੇ, ਠੀਕ ਹੈ। ਹੁਣ ਕੁਝ ਲੋਕ NRI ਨੇ, ਅੱਜ ਵੀ ਦੇਖੇ, ਕੋਈ ਬਾਹਰੋਂ ਬੰਦੇ ਆਏ ਨੇ, ਮੰਨ ਲਓ ਉਹਨਾਂ ਨੇ ਰਜਿਸਟਰੀ ਕਰਵਾਉਣੀ ਹੈ ਜਾਂ ਕਰਨੀ ਹੈ, ਜਾਂ ਦੂਜੀ ਸਟੇਟ 'ਚੋਂ ਆਏ ਨੇ, ਜਦੋਂ ਇੱਥੇ ਆਉਣਗੇ ਰਜਿਸਟਰੀ ਕਰਾਉਣ ਤੇ ਇੱਥੇ ਆ ਕੇ ਦਫ਼ਤਰ ਬੰਦ ਹੋ ਕੇ ਤੇ ਉਹਨਾਂ ਨੂੰ ਨਿਰਾਸ਼ਾ ਹੋਣੀ ਹੋਣੀ ਹੈ, ਤੇ ਇਹਦਾ ਜਿਹੜਾ ਮੈਸੇਜ ਬਾਹਰ ਦੇ ਦੇਸ਼ਾਂ 'ਚ ਨੈਗੇਟਿਵ ਜਾਂਦਾ। ਤੇ ਇਸ ਕਰਕੇ ਹੀ ਕਹਿੰਦੇ ਆ ਵੀ ਮੰਨ ਲਓ ਤੁਹਾਡੇ ਅਫਸਰ ਕੋਈ ਵਿਜੀਲੈਂਸ ਨੇ ਝੂਠੇ ਕੇਸ 'ਚ ਫਸਾਤਾ ਤੇ ਉਹਦੀ ਲੜਾਈ ਅਦਾਲਤ 'ਚ ਲੜਨੀ ਚਾਹੀਦੀ ਹੈ। ਹੜਤਾਲ ਦਾ ਇੱਕ ਮੁੱਦਾ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਦੇਖੋ ਜੀ, ਇਹਨਾਂ ਦੀ ਕੱਲ੍ਹ ਦੀ ਇਨਫੋਰਮੇਸ਼ਨ ਦੇ ਮੁਤਾਬਕ ਜਿਹੜੀ ਸੀ ਨਾ, ਉਹ ਹੜਤਾਲ ਇਹਨਾਂ ਨੇ ਸ਼ੁੱਕਰਵਾਰ ਤੱਕ ਵਧਾਤੀ ਸੀ। ਉਸ ਤੋਂ ਬਾਅਦ ਸਵੇਰ ਦੀ ਮੀਡੀਆ, ਮਤਲਬ ਸੋਸ਼ਲ ਮੀਡੀਆ 'ਤੇ ਚੈਨਲਾਂ 'ਚ ਖਬਰ ਘੁੰਮਣ ਡਈ ਹੈ, ਭਗਵੰਤ ਮਾਨ ਉਹਨਾਂ ਨੇ ਬੜੇ ਸਖਤ ਆਰਡਰ ਕਰਤੇ ਆ। ਉਹਨਾਂ ਨੇ ਤੇ ਇੱਕ ਇਹੋ ਜਿਹੀ ਲੈਟਰ ਜਾਰੀ ਕਰਤੀ ਵੀ ਜਿਹੜੇ ਅਫਸਰ 5 ਵਜੇ ਤੱਕ ਚਾਰਜ ਨਹੀਂ ਲੈਣ, ਡਿਊਟੀ ਤੇ ਨਹੀਂ ਆਉਣਗੇ ਤੇ ਉਹਨਾਂ ਨੂੰ ਸਸਪੈਂਡ, ਤੇ ਜਿਹੜੇ ਪ੍ਰੋਬੇਸ਼ਨ 'ਚ ਚੱਲਦੇ ਪਏ ਨੇ ਤੇ ਅਗਰ ਉਹ ਨਹੀਂ ਆਉਣਗੇ ਤਾਂ ਉਹਨਾਂ ਨੂੰ ਟਰਮੀਨੇਟ ਵੀ ਕੀਤਾ ਜਾ ਸਕਦਾ। ਹੁਣੇ ਹੁਣੇ ਮੈਂ ਵੀਡੀਓ ਵੇਖ ਰਿਹਾ ਸੀ, ਉਹ ਕਹਿੰਦੇ ਸੀ ਵੀ ਜੇ ਨਹੀਂ ਆਉਣਗੇ, ਅਸੀਂ ਭਾਵੇਂ ਸਕੂਲਾਂ ਦੇ, ਕਾਲਜਾਂ ਦੇ ਪ੍ਰਿੰਸੀਪਲਾਂ ਨੂੰ ਲਾ ਦਈਏ, ਭਾਵੇਂ ਕਿਸੇ ਨੂੰ ਲਾ ਦਈਏ, ਸਾਡੇ ਕੋਲ ਬਹੁਤ ਬੇਰੁਜ਼ਗਾਰ ਲੋਕ ਨੇ, ਅਸੀਂ ਉਹਨਾਂ ਨੂੰ ਡਿਊਟੀਆਂ ਲਾ ਦਿਆਂਗੇ। ਤੇ ਇਸ ਕਰਕੇ ਸਾਡੀ ਯੂਨੀਅਨ ਦੇ ਅੱਗੇ ਅਪੀਲ ਹੈ ਵੀ ਇਹ ਇਹੋ ਜਿਹਾ ਤੁਸੀਂ ਵੀ ਹਠਧਰਮੀ ਨਾ ਰੱਖੋ। ਜੇ ਤੁਹਾਡਾ ਕੋਈ ਕਿਸੇ ਦੇ ਕੇਸ ਪੈ ਗਿਆ, ਉਹਦੀ ਅਦਾਲਤ 'ਚ ਲੜਾਈ ਲੜੋ, ਨਾ ਕਿ ਲੋਕਾਂ ਨੂੰ ਪਰੇਸ਼ਾਨ।
ਕਚਹਿਰੀ ਦੇ ਤਹਿਸੀਲਦਾਰ ਆਫਿਸ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਹੋ ਰਹੀ ਹੈ, ਰਜਿਸਟਰੀਆਂ ਨੂੰ ਲੈ ਕੇ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ।
ਔਰ ਜਿਸ ਸੰਬੰਧ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਦੇ ਹਾਂ, ਆਖਣਾ ਵੀ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਪਹਿਲਾਂ ਕੀਤਾ ਜਾਵੇ। ਜਿਹੜੀਆਂ ਕਿ ਰਜਿਸਟਰੀਆਂ ਬੰਦ ਪਈਆਂ ਨੇ ਜਾਂ ਛੁੱਟੀ ਦੇ ਉੱਤੇ ਬੈਠੇ ਨੇ, ਹੜਤਾਲ ਦੇ ਉੱਤੇ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜਾ ਸਿਸਟਮ ਹੈ ਵਧੀਆ ਤਰੀਕੇ ਨਾਲ ਹੋ ਸਕੇ ਔਰ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਆ ਰਹੀ ਹੈ ਇੱਥੇ ਰਜਿਸਟਰੀਆਂ ਨੂੰ ਲੈ ਕੇ, ਉਹ ਨਾ ਆਵੇ, ਤਾਂ ਜੋ ਉਹਨਾਂ ਦਾ ਕੰਮ ਹੈ ਬਿਲਕੁਲ ਪੂਰੀ ਤੇਜ਼ੀ ਨਾਲ ਹੋ ਸਕੇ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।